ਦੋਸਤੋ, ਮੌਸਮ ਬਦਲਣ ਦੇ ਨਾਲ ਜਿੱਦਾਂ ਕਿ ਹੁਣ ਨਵੰਬਰ ਮਹੀਨਾ ਸਟਾਰਟ ਹੋ ਗਿਆ, ਠੰਡ ਵੀ ਕਾਫੀ ਹੋ ਗਈ ਆ। ਸਵੇਰੇ ਸਵੇਰੇ ਮੈਂ ਬਾਹਰ ਆਂ, ਜੈਕਟ ਤੋਂ ਬਗੈਰ ਬਾਹਰ ਘੁੰਮ ਨਹੀਂ ਸਕਦੇ। ਅੱਜ ਥੋੜ੍ਹਾ ਜਿਹਾ ਸੰਗ ਆਉਂਦੀ ਜਦੋਂ ਕੋਈ ਆਉਂਦਾ ਤਾਂ ਬੰਦਾ ਵੀਡੀਓ ਬੰਦ ਕਰ ਦਿੰਦਾ। ਹੁਣ ਹੋਰ ਕੋਈ ਆ ਗਿਆ, ਮੈਂ ਵੀਡੀਓ ਬੰਦ ਕਰ ਦੇਣੀ ਆ। ਜਦੋਂ ਇੱਕ ਵਾਰ ਵਿੱਚ ਗੈਪ ਪੈ ਗਿਆ, ਜੇ ਤਾਂ ਆਪਾਂ ਕਵਰ ਕਰ ਲਿਆ ਠੀਕ ਆ, ਜੇ ਜ਼ਿਆਦਾ ਗੈਪ ਪੈ ਗਿਆ ਫਿਰ ਤੁਹਾਡੇ ਤੋਂ ਦੁਬਾਰਾ ਨਹੀਂ ਉੱਠ ਹੁੰਦਾ। ਦੇਖੋ ਜਿੱਧਰ ਸਨਰਾਈਜ਼ ਕਰਨਾ ਆ, ਹਜੇ ਚਲੋ ਨਹੀਂ ਕੀਤਾ। ਮੌਸਮ ਦੇਖੋ ਕਿੰਨਾ ਘੈਂਟ ਲੱਗਦਾ ਨਾ ਤੁਹਾਨੂੰ। ਸਾਨੂੰ ਸ਼ਨੀਵਾਰ ਨੂੰ ਜਦੋਂ ਹਾਫ ਡੇ ਹੋਣਾ, ਅਸੀਂ ਭੱਜ ਭੱਜ ਕੇ ਆਉਣਾ ਇੱਕ ਦੂਜੇ ਤੋਂ ਮੂਹਰੇ ਕਿ ਮੈਂ ਪਹਿਲਾਂ ਚੱਲ ਜਾਵਾਂ ਫਟਾਫਟ, ਮੈਂ ਸ਼ਕਤੀਮਾਨ ਦੇਖ ਲਵਾਂ। ਇੰਨਾ ਕਰੇਜ਼ ਹੁੰਦਾ ਸੀਗਾ। ਮੌਸਮ ਬਦਲ ਗਿਆ, ਇਹਨਾਂ ਨੇ ਅੱਗ ਸੇਕਣੀ ਸ਼ੁਰੂ ਕਰਤੀ ਆ, ਠੰਡ ਐਲਾਨ ਕਰਤੀ ਆ ਵੀ ਠੰਡ ਆ ਗਈ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਸਾਰੇ, ਠੀਕ ਠਾਕ ਹੋ? ਦੋਸਤੋ, ਅੱਜ ਹੋ ਗਈ ਸਵੇਰ ਤੇ ਹੁਣ ਸਵੇਰੇ ਸਵੇਰੇ ਐਨਰਜੀ ਵਾਲੀ ਡਰਿੰਕ ਪੀ ਕੇ ਹੁਣ ਅਸੀਂ ਚੱਲੇ ਆਂ ਸੈਰ ਕਰਨ। ਤੁਸੀਂ ਵੀ ਆਜੋ, ਹਿੰਮਤ ਕਰੋ, ਸਵੇਰੇ ਸਵੇਰੇ ਸੈਰ ਕਰਨ ਚੱਲਦੇ ਆਂ ਤੇ ਪੋਜ਼ਿਟਿਵ ਵਾਈਬਸ ਲੈਂਦੇ ਆਂ ਅੱਜ। ਦੋਸਤੋ ਦੋਸਤੋ ਮੌਸਮ ਬਦਲਣ ਦੇ ਨਾਲ ਜਿੱਦਾਂ ਕਿ ਹੁਣ ਨਵੰਬਰ ਮਹੀਨਾ ਸਟਾਰਟ ਹੋ ਗਿਆ, ਠੰਡ ਵੀ ਕਾਫੀ ਹੋ ਗਈ ਆ। ਸਵੇਰੇ ਸਵੇਰੇ ਮੈਂ ਬਾਹਰ ਆਂ, ਜੈਕਟ ਤੋਂ ਬਗੈਰ ਬਾਹਰ ਘੁੰਮ ਨਹੀਂ ਸਕਦੇ। ਇਸ ਟਾਈਮ ਜ਼ਿਆਦਾ ਠੰਡ ਲੱਗਦੀ ਆ ਕਿਉਂਕਿ ਮੌਸਮ ਵੀ ਪੂਰਾ ਆਪਣਾ ਨਾ ਹੁਣ ਸਟਾਰਟ ਹੋ ਚੁੱਕਾ ਠੰਡ ਦਾ। ਇੱਦਾਂ ਲੱਗਦਾ ਸਾਡੇ ਚੋਅ ਦੇ ਵਿੱਚ ਧੁੰਦ ਪਈ ਹੁੰਦੀ। ਦਿਖਾਉਣਾ ਤੁਹਾਨੂੰ ਮੈਂ, ਦੇਖ ਸਕਦੇ ਹੋ ਦੋਸਤੋ, ਚੋਅ ਦੇ ਵਿੱਚ ਸੰਘਣੇ ਵਾਲੇ ਪਾਸੇ ਇੱਦਾਂ ਲੱਗਦਾ ਧੁੰਦ ਹੁੰਦੀ ਆ। ਉਹ ਦੇਖੋ ਪਿੱਛੇ ਵੀ ਬਹੁਤ ਸੰਘਣਾ ਹੋ ਚੁੱਕਾ ਚੋਅ ਸਾਡਾ। ਚਲੋ ਹੁਣ ਚੱਲਦੇ ਹਾਂ ਆਪਾਂ ਗਰਾਊਂਡ ਨੂੰ, ਨਹੀਂ ਤਾਂ ਇੱਦਾਂ ਰੋਡ ਤੇ ਅੱਜ ਸੈਰ ਕਰਕੇ ਆ ਜਾਣਾ ਆ। ਦੋਸਤੋ, ਜਦੋਂ ਕੋਈ ਆ ਜਾਂਦਾ ਮੈਂ ਵੀਡੀਓ ਬੰਦ ਕਰ ਦਿੰਦਾ ਆ, ਜਦੋਂ ਕੋਈ ਨਹੀਂ ਹੁੰਦਾ ਮੈਂ ਵੀਡੀਓ ਸਟਾਰਟ ਕਰ ਦਿੰਦਾ ਆ। ਇੱਦਾਂ ਸਾਰਿਆਂ ਦੇ ਨਾਲ ਹੁੰਦਾ ਹੋਣਾ, ਕਿਉਂਕਿ ਸਾਡਾ ਅੱਜ ਸਟਾਰਟਿੰਗ ਸਫ਼ਰ ਸਟਾਰਟ ਹੋਇਆ ਇਸ ਚੀਜ਼ ਦਾ ਤੇ ਵੀਡੀਓ ਵਗੈਰਾ ਸਟਾਰਟ ਕੀਤੀ ਆ ਬਣਾਉਣੀ, ਵਲੌਗਸ ਵਗੈਰਾ। ਅੱਜ ਥੋੜ੍ਹਾ ਜਿਹਾ ਸੰਗ ਆਉਂਦੀ ਜਦੋਂ ਕੋਈ ਆਉਂਦਾ ਤਾਂ ਬੰਦਾ ਵੀਡੀਓ ਬੰਦ ਕਰ ਦਿੰਦਾ। ਹੁਣ ਹੋਰ ਕੋਈ ਆ ਗਿਆ, ਮੈਂ ਵੀਡੀਓ ਬੰਦ ਕਰ ਦੇਣੀ ਆ। ਦੋਸਤੋ, ਦੇਖੋ ਨਜ਼ਾਰਾ ਕਿੰਨਾ ਘੈਂਟ ਆ, ਇਹ ਮਿਲਣਾ ਕਿਤੇ ਦੇਖੋ ਕਿਤੇ ਸ਼ਹਿਰਾਂ 'ਚ। ਚਲੋ ਅਸੀਂ ਸ਼ਹਿਰਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਕਿ ਪਿੰਡਾਂ 'ਚ ਇਹ ਚੀਜ਼ਾਂ ਨਹੀਂ ਮਿਲਦੀਆਂ ਹੁੰਦੀਆਂ, ਹਨਾ। ਆਜੋ ਦੋਸਤੋ, ਹਿੰਮਤ ਸਿਰਫ ਇੱਕ ਬੈੱਡ ਤੋਂ ਉੱਠਣ ਦੀ ਆ। ਸਵੇਰ ਨੂੰ ਜਦੋਂ ਵੀ ਬੰਦਾ ਕਾਲ ਇਹੀ ਕਰਦਾ ਕਿ ਸਵੇਰ ਨੂੰ ਉੱਠ ਨਹੀਂ ਹੁੰਦਾ ਨਾ, ਕਿਉਂਕਿ ਨੀਂਦ ਉਸ ਟਾਈਮ ਜ਼ਿਆਦਾ ਆਉਂਦੀ ਹੈ ਮਾਰਨਿੰਗ ਟਾਈਮ। ਜੇ ਤੁਸੀਂ ਇੱਕ ਵਾਰ ਹਿੰਮਤ ਕਰ ਲਈ ਨਾ ਕਿ ਉੱਠਣਾ ਮੈਂ, ਤਾਂ ਫਿਰ ਨਹੀਂ ਤੁਹਾਨੂੰ ਕੋਈ ਰੋਕ ਸਕਦਾ। ਆਪਣੇ ਅੰਦਰ ਇੱਕ ਜਜ਼ਬਾ ਰੱਖੋ ਕਿ ਮੈਂ ਸਵੇਰ ਨੂੰ ਅੱਜ ਉੱਠਣਾ ਆ, ਮੇਰਾ ਅੱਜ ਦਾ ਆਹ ਗੋਲ ਆ, ਸਵੇਰੇ ਉੱਠ ਕੇ ਮੈਂ ਸੈਰ ਕਰਨ ਜਾਣੀ ਆ ਜਾਂ ਮੈਂ ਐਕਸਰਸਾਈਜ਼ ਲਗਾਉਣ ਜਾਣੀ ਆ, ਕੁਛ ਵੀ ਕਰਨਾ ਹੈਗਾ ਉੱਠ ਕੇ ਕਰੋ, ਡੈਫੀਨੇਟਲੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਦੂਜੇ ਨੰਬਰ ਤੇ ਤੁਸੀਂ ਦੇਖਿਓ ਤੁਹਾਡਾ ਦਿਨ ਵੀ ਬਹੁਤ ਵਧੀਆ ਜਾਊਗਾ। ਮੈਨੂੰ ਚਲੋ ਠੀਕ ਆ, ਜਦੋਂ ਜਾਣਾ ਆ ਲਗਾਤਾਰ ਬਹੁਤ ਟਾਈਮ ਜਾਈਦਾ ਆ ਤੇ ਦੋ ਦੋ ਤਿੰਨ ਤਿੰਨ ਮਹੀਨੇ ਬੜਾ ਵਧੀਆ ਚੱਲਦਾ। ਜਦੋਂ ਇੱਕ ਵਾਰ ਵਿੱਚ ਗੈਪ ਪੈ ਗਿਆ, ਜੇ ਤਾਂ ਆਪਾਂ ਕਵਰ ਕਰ ਲਿਆ ਠੀਕ ਆ, ਜੇ ਜ਼ਿਆਦਾ ਗੈਪ ਪੈ ਗਿਆ ਫਿਰ ਤੁਹਾਡੇ ਤੋਂ ਦੁਬਾਰਾ ਨਹੀਂ ਉੱਠ ਹੁੰਦਾ। ਸੇਮ ਇੱਦਾਂ ਹੀ ਤੁਹਾਨੂੰ ਇੱਕ ਚੀਜ਼ ਦੱਸਦਾ ਮੈਂ, ਜਦੋਂ ਤੁਸੀਂ ਸਟੱਡੀ ਕਰਦੇ ਆ ਇੱਕ ਚੀਜ਼ ਦੇਖਿਓ, ਜਿੱਦਾਂ ਕਿ ਜਿਹੜੇ ਤਾਂ ਚਲੋ ਟੈਂਥ ਪਲੱਸ ਟੂ ਤੱਕ ਪੜ੍ਹਦੇ ਆ ਠੀਕ ਆ, ਉਹਨਾਂ ਦਾ ਰੈਗੂਲਰ ਪੜ੍ਹਨਾ ਪੈਂਦਾ ਸਕੂਲ ਜਾ ਕੇ। ਜਿਹੜੇ ਕਾਲਜ ਵਗੈਰਾ ਵਿੱਚ ਜਾਂਦੇ ਆ ਨਾ, ਮੋਸਟਲੀ ਦੇਖੋ ਪੇਪਰਾਂ 'ਚ ਹੀ ਪੜ੍ਹਦੇ ਆ ਜਦੋਂ ਪੇਪਰ ਹੁੰਦੇ ਆ। ਜੇ ਤੁਸੀਂ ਕੰਟੀਨਿਊ ਪੜ੍ਹਦੇ ਆ ਠੀਕ ਆ, ਜੇ ਤੁਸੀਂ ਗੈਪ ਪਾ ਲਿਆ ਨਾ, ਦੁਬਾਰਾ ਤੋਂ ਕੰਟੀਨਿਊ ਕਰਨਾ ਬੜਾ ਔਖਾ ਹੈ ਨਾ। ਉਹ ਕੰਟੀਨਿਊ ਆਪਣੀ ਜਿਹੜੀ ਲਗਾਤਾਰਤਾ ਨੂੰ ਲਗਾਤਾਰ ਰੱਖੋ, ਪੜ੍ਹਦੇ ਰਹੋ। ਦੇਖੋ ਜਦੋਂ ਤੁਸੀਂ ਕੁਛ ਨਾ ਕੁਛ ਕਰਦੇ ਰਹਿੰਦੇ ਨਾ, ਕੁਛ ਕੁ ਟਾਈਮ ਲਈ ਫੇਲ ਆਊਗਾ, ਪਰ ਤੁਸੀਂ ਇੱਕ ਨਾ ਇੱਕ ਦਿਨ ਪਾਸ ਹੋ ਜਾਂਦੇ ਆ।
ਖੇਤਾਂ ਦੇ ਦੇਖੋ ਬਾਈ, ਪਹਿਲਾਂ ਜਦੋਂ ਪਿਛਲੀ ਵਾਰ ਆਏ ਸੀ ਬਹੁਤ ਛੋਟੇ ਛੋਟੇ ਸੀਗੇ ਇਹ, ਹੁਣ ਦੇਖੋ ਕਿੰਨੇ ਵੱਡੇ ਹੋ ਗਏ ਆ। ਉੱਧਰ ਦੇਖੋ ਜਿੱਧਰ ਸਨਰਾਈਜ਼ ਕਰਨਾ ਆ, ਹਜੇ ਚਲੋ ਨਹੀਂ ਕੀਤਾ। ਮੌਸਮ ਦੇਖੋ ਕਿੰਨਾ ਘੈਂਟ ਲੱਗਦਾ ਨਾ ਉੱਧਰੋਂ। ਖੇਤਾਂ 'ਚ ਮੋਸਟਲੀ ਦੇਖੋ ਧੁੰਦ ਲੱਗਦੀ, ਜਦੋਂ ਧੁੰਦ ਹੋਈ ਹੁੰਦੀ ਨਾ। ਪੰਛੀ ਇੱਧਰ ਚੀਕ ਚਿਹਾ ਰਹੇ ਆ ਆਲੇ ਦੁਆਲੇ। ਇੱਧਰ ਚਲੋ ਸਾਰੇ ਪਾਸੇ ਕਣਕਾਂ ਲਗਾਈ ਹੋ ਗਈ ਆ। ਹਾਂ ਦੇਖੋ, ਉਹ ਸਾਡੇ ਸਕੂਲ ਦੀ ਟੈਂਕੀ ਦਿਖਾਉਣ ਲੱਗ ਪਈ ਹੈ। ਦੇਖੋ ਗਰਾਊਂਡ ਜੇ ਤਾਂ ਗਿੱਲੀ ਹੋਈ ਫਿਰ ਤਾਂ ਚਲੋ ਵਿੱਚ ਨਹੀਂ ਜਾਣਾ, ਫਿਰ ਸਿੱਧਾ ਰੋਡ ਤੇ ਜਾਵਾਂਗੇ। ਜੇ ਗਰਾਊਂਡ ਠੀਕ ਹੋਈ ਤਾਂ ਫਿਰ ਗਰਾਊਂਡ 'ਚ ਚੱਲਦੇ ਹਾਂ। ਆ ਜਾਓ ਹੁਣ ਦੇਖਦੇ ਹਾਂ ਕਿਆ ਹਿਸਾਬ ਤੱਕ ਹੈ। ਆ ਲਓ ਜੀ, ਆਪਾਂ ਪਹੁੰਚ ਗਏ ਹਾਂ ਗਰਾਊਂਡ ਦੇ ਕੋਲ। ਵੈਸੇ ਉਧਰ ਜਿਮ ਵਾਲੇ ਆਏ ਹੋਣੇ ਸ਼ਾਇਦ। ਇਹ ਹੈਗੀ ਜੀ ਸਾਡੇ ਪਿੰਡ ਦੀ ਗਰਾਊਂਡ, ਜੋ ਕਿ ਤੁਹਾਨੂੰ ਅਕਸਰ ਅਸੀਂ ਦਿਖਾ ਚੁੱਕੇ ਹਾਂ। ਹੂੰ ਲੱਗਦਾ ਤਾਂ ਹੈਗਾ ਦੋਸਤੋ ਕਿ ਗਰਾਊਂਡ ਗਿੱਲੀ ਆ ਨਾ। ਚਲੋ ਅੱਜ ਰੁਕ ਲੈਂਦੇ ਆ, ਫਿਰ ਕੱਲ੍ਹ ਟਰਾਈ ਕਰਾਂਗੇ। ਕੱਲ੍ਹ ਦੇਖਦੇ ਗਰਾਊਂਡ ਦੇ ਵਿੱਚ, ਅੱਜ ਚੱਲਦੇ ਹਾਂ ਅਸੀਂ ਰੋਡ ਦੇ ਉੱਪਰ ਹੀ ਇੱਦਾਂ ਹੀ। ਆ ਜਾਓ ਦੋਸਤੋ, ਚੱਲਦੇ ਹਾਂ ਗਰਾਊਂਡ ਤੇ। ਦੋਸਤੋ ਇੱਕ ਚੀਜ਼ ਮੈਨੂੰ ਯਾਦ ਆਈ ਸ਼ਨੀਵਾਰ ਤੋਂ ਅੱਜ। ਅੱਗੇ ਜਦੋਂ ਛੋਟੇ ਹੁੰਦੇ ਸੀਗੇ ਤੇ ਉਦੋਂ ਦੇਖੋ ਕਿ ਸ਼ਕਤੀਮਾਨ ਤਾਂ ਸਾਰਿਆਂ ਨੂੰ ਯਾਦ ਹੀ ਹੋਣਾ ਨਾ, ਬੜਾ ਸੀ ਸਾਡੇ ਲਈ ਤਾਂ, ਸਾਡਾ ਸੁਪਰਮੈਨ ਹੁੰਦਾ ਸੀਗਾ ਉਸ ਟਾਈਮ ਦਾ ਨਾ। ਤੇ ਸ਼ਕਤੀਮਾਨ ਦੇਖਣ ਦੇ ਲਈ ਮੋਸਟਲੀ ਸਾਡੇ ਪੰਗਾ ਪੈਂਦਾ ਸੀਗਾ ਸ਼ਨੀਵਾਰ ਨੂੰ। ਜਦੋਂ ਇਹਨਾਂ ਨੇ ਸ਼ਨੀਵਾਰ ਦਾ ਦਿਨ ਰੱਖਤਾ ਸ਼ਕਤੀਮਾਨ ਦਾ ਨਾ, ਤੇ ਇਹਨਾਂ ਨੇ ਕਰਤਾ ਉਹਦਾ ਮੇਰੇ ਹਿਸਾਬ ਨਾਲ ਟਾਈਮ ਕੋਈ ਉਹੀ ਇੱਕ ਡੇਢ ਵਜੇ ਦਾ। ਸਾਨੂੰ ਸ਼ਨੀਵਾਰ ਨੂੰ ਜਦੋਂ ਹਾਫ ਡੇ ਹੋਣਾ, ਅਸੀਂ ਭੱਜ ਭੱਜ ਕੇ ਆਉਣਾ ਇੱਕ ਦੂਜੇ ਤੋਂ ਮੂਹਰੇ ਕਿ ਮੈਂ ਪਹਿਲਾਂ ਚੱਲ ਜਾਵਾਂ ਫਟਾਫਟ, ਮੈਂ ਸ਼ਕਤੀਮਾਨ ਦੇਖ ਲਵਾਂ। ਇੰਨਾ ਕਰੇਜ਼ ਹੁੰਦਾ ਸੀਗਾ, ਕਿਉਂਕਿ ਜੇ ਉਸ ਟਾਈਮ ਦੇਖੋ ਫਾਈਵ ਜੀ ਦਾ ਟਾਈਮ ਅੱਜ ਦਾ ਸਮਾਂ ਹੁੰਦਾ ਤੇ ਪਤਾ ਨਹੀਂ ਕਿੰਨੀ ਕੁ ਮਤਲਬ ਉਹਨੇ ਪਪੂਲੈਰਿਟੀ ਲੈਣੀ ਸੀਗੀ ਨਾ। ਦੇਖੋ ਕਿੰਨੇ ਮਿਲੀਅਨਸ ਵਿੱਚ ਉਹਦੇ ਵਿਊ ਜਾਣੇ ਸੀਗੇ। ਤੇ ਚਲੋ ਟਾਈਮ ਟਾਈਮ ਦੀ ਗੱਲ ਹੁੰਦੀ ਆ, ਪਰ ਇਹ ਹੈ ਕਿ ਉਸ ਟਾਈਮ ਦਾ ਸਭ ਤੋਂ ਟੌਪ ਦਾ ਸੀਰੀਅਲ ਸੀਗਾ ਇਹ ਸ਼ਕਤੀਮਾਨ, ਕਿਉਂਕਿ ਸਾਡੇ ਲਈ ਨਵੀਂ ਚੀਜ਼ ਆਈ ਸੀ ਇੱਕ, ਹਨਾ। ਤੇ ਬਹੁਤ ਸਾਰੇ ਚਲੋ ਬੱਚਿਆਂ ਦੇ ਉਹਦੇ ਵਿੱਚ ਜਾਨ ਵੀ ਗਈ ਸੀਗੀ ਜਿਹੜੇ ਲੋਕਾਂ ਨੇ ਇਹ ਚੀਜ਼ ਅਜ਼ਮਾਈ ਸੀ, ਪਰ ਉਸ ਟਾਈਮ ਦਾ ਟੌਪ ਦਾ ਸੀਗਾ ਇਹ ਵਾਲਾ। ਬਾਕੀ ਦੋਸਤੋ ਹਰ ਟਾਈਮ ਟਾਈਮ ਦੀਆਂ ਗੱਲਾਂ, ਹੁਣ ਅੱਜ ਦੇ ਸਮੇਂ 'ਚ ਪਤਾ ਨਹੀਂ ਕੀ ਕੀ ਬਣ ਕੇ ਆ ਗਿਆ ਨਾ ਦੇਖੋ। ਤੇ ਪਰ ਇਹ ਹੈ ਕਿ ਸਾਡੇ ਉਸ ਟਾਈਮ ਦੇ ਬਚਪਨ ਦਾ ਹੀਰੋ ਤਾਂ ਉਹੀ ਸੀਗਾ, ਜਿਹਨੂੰ ਦੇਖ ਕੇ ਮਤਲਬ ਕਿ ਸਾਨੂੰ ਨਾ ਇੱਦਾਂ ਐਨਰਜੀ ਮਿਲ ਜਾਂਦੀ ਸੀਗੀ ਕਿ ਬਸ ਅਸੀਂ ਆਪਸ ਵਿੱਚ ਹੀ ਲੱਗੇ ਰਹਿਣਾ ਸ਼ਕਤੀਆਂ ਦੇ ਕਰਨ, ਪਤਾ ਨਹੀਂ ਕਿਹੜੇ ਕਿਹੜੇ ਪੰਗੇ ਲੈਂਦੇ ਰਹਿੰਦੇ ਸੀਗੇ। ਬਾਕੀ ਦੋਸਤੋ ਮੈਂ ਸੋਚਦਾ ਪਿਆ ਆ ਕਿ ਅੱਜ ਤੋਂ ਥੋੜ੍ਹੀ ਜਿਹੀ ਨਾ ਹਿੰਮਤ ਕਰਕੇ ਹੈਲਦੀ ਖਾਣਾ ਸਟਾਰਟ ਕਰੀਏ, ਕਿਉਂਕਿ ਹੈਲਦੀ ਖਾਣਾ ਡੇਲੀ ਕਰਨਾ ਲਗਾਤਾਰ ਬਹੁਤ ਔਖਾ ਆ। ਅਸੀਂ ਬਸ ਸਵਾਦ ਵਾਲਾ ਚੱਲ ਜਾਂਦੇ ਆ ਨਾ। ਤੇ ਮੈਂ ਇੱਕ ਤੰਦੂਰ ਵੀ ਆਰਡਰ ਕੀਤਾ ਸੀਗਾ ਪਿੱਛੇ ਜਿਹੇ ਬਾਰਬੀਕਿਊ, ਉਹ ਆ ਚੁੱਕਾ ਆ। ਤੇ ਸੋਚਦਾ ਅੱਜ ਕੁਛ ਨਾ ਉਹ 'ਚ ਤੰਦੂਰੀ ਕਰਕੇ, ਜਿੱਦਾਂ ਪਨੀਰ ਟਿੱਕਾ ਹੋ ਗਿਆ ਜਾਂ ਇੱਦਾਂ ਦੀ ਕੋਈ ਚੀਜ਼ ਬਿਨਾਂ ਆਇਲ ਤੋਂ, ਉਹ ਕਰਕੇ ਦੇਖੀਏ। ਸੋ ਇੱਕ ਵਾਰ ਹਿੰਮਤ ਤਾਂ ਕਰਨੀ ਪੈਣੀ ਆ, ਫਿਰ ਦੇਖਦੇ ਆ ਕਿਵੇਂ ਦਾ ਬਣਦਾ ਆ। ਤੇ ਆਵਾਜ਼ ਥੋੜੀ ਮੈਨੂੰ ਲੱਗਦਾ ਸੀ ਕੁਆਲਿਟੀ ਸਹੀ ਨਹੀਂ ਆ ਰਹੀ, ਮੈਂ ਕਿਹਾ ਚਲੋ ਮਾਈਕ ਨੂੰ ਉੱਪਰ ਨੂੰ ਕਰ ਲੈਂਦੇ ਆ। ਮੈਂ ਮਾਈਕ ਥੋੜਾ ਅੰਦਰ ਨੂੰ ਕੀਤਾ ਸੀਗਾ, ਜਿਹਦੇ ਕਰਕੇ ਥੋੜੀ ਜਿਹੀ ਇੱਕ ਰੋਡ ਤੇ ਨਾ ਜਿੱਦਾਂ ਗੱਡੀਆਂ ਵਗੈਰਾ ਜਾ ਰਹੀਆਂ ਆ ਤੇ ਸਾਊਂਡ ਦੀ ਥੋੜੀ ਇੱਥੋਂ ਵੀ ਪ੍ਰੋਬਲਮ ਆ ਰਹੀ ਆ। ਬਾਕੀ ਹੌਲੀ ਹੌਲੀ ਸਿੱਖ ਰਹੇ ਆ, ਹਿੰਮਤ ਕਰ ਰਹੇ ਆ। ਸਨਰਾਈਜ਼ ਕਰ ਗਿਆ ਜੀ, ਦੇਖੋ ਕਿੰਨਾ ਘੈਂਟ ਵਿਊ ਆ। ਵੀਡੀਓ ਪੂਰੀ ਸਾਫ਼ ਆ ਰਹੀ ਨਹੀਂ ਪਤਾ ਨਹੀਂ ਮੈਨੂੰ। ਇੱਧਰ ਦੇਖੋ ਪੰਛੀਆਂ ਦੀਆਂ ਆਵਾਜ਼ਾਂ, ਐਨ ਐਂਡ ਗੱਲਬਾਤ ਹੁੰਦੀ ਪਈ ਨਾ ਦੇਖੋ।
ਦੋਸਤੋ, ਤੁਹਾਨੂੰ ਇੱਥੇ ਦਿਖਾਉਣੇ ਆ, ਆਹ ਦੇਖਿਓ, ਇੱਥੇ ਬੰਦੇ ਅੱਗ ਸੇਕ ਰਹੇ ਆ, ਇੰਨੀ ਠੰਡ ਲੱਗਦੀ ਪਈ ਇਹਨਾਂ ਨੂੰ। ਆਜੋ ਦਿਖਾਉਣੇ ਤੁਹਾਨੂੰ।
ਲੱਗ ਪਿਆ ਅੱਗ ਸੇਕਣ, ਮੌਸਮ ਬਦਲ ਗਿਆ ਨਾ। ਆਹ ਵੀ ਸਾਡੇ ਪਿੰਡ ਦੇ ਕੋਈ ਪ੍ਰਵਾਸੀ ਭਰਾ ਆ ਆਪਣੇ, ਮੌਸਮ ਬਦਲ ਗਿਆ, ਇਹਨਾਂ ਨੇ ਅੱਗ ਸੇਕਣੀ ਸ਼ੁਰੂ ਕਰਤੀ ਆ, ਠੰਡ ਐਲਾਨ ਕਰਤੀ ਆ ਵੀ ਠੰਡ ਆ ਗਈ ਆ। ਚਲੋ ਵੀ ਸਹੀ ਆ, ਸਹੀ ਆ, ਲੱਗੇ ਰਹੋ। ਹਾਂਜੀ ਦੋਸਤੋ, ਪ੍ਰਵਾਸੀਆਂ ਦੇ ਕੋਲੋਂ ਆਪਾਂ ਆ ਚੁੱਕੇ ਆ, ਉਹ ਅੱਗ ਸੇਕਦੇ ਸੀਗੇ। ਇੱਕ ਤਰ੍ਹਾਂ ਨਾਲ ਉਹਨਾਂ ਨੇ ਪੰਜਾਬ ਦੀ ਠੰਡ ਐਲਾਨ ਦਿੱਤੀ ਆ ਕਿ ਠੰਡ ਇੰਨੀ ਜ਼ਿਆਦਾ ਹੋ ਗਈ ਆ ਕਿ ਅੱਗ ਸੇਕਣੀ ਪੈ ਰਹੀ ਆ। ਬਾਕੀ ਠੀਕ ਆ ਮੌਸਮ, ਸੂਰਜ ਚੜ੍ਹਨ ਵਾਲਾ ਆ ਤੇ ਅਸਮਾਨ ਤੇ ਤੇ ਵੀ ਚੰਦ ਦਿਖ ਰਿਹਾ ਆ। ਬਾਕੀ ਦੋਸਤੋ ਹੁਣ ਚੱਲਦੇ ਆ ਘਰ, ਘਰ ਜਾ ਕੇ ਥੋੜੀ ਬਹੁਤੀ ਕੋਈ ਡਾਈਟ ਲੈਂਦੇ ਆ ਤੇ ਫਿਰ ਅੱਗੇ ਦਾ ਪਲਾਨ ਦੇਖਦੇ ਕੀ ਕਰਨਾ। ਆਇਓ ਦੋਸਤੋ ਚੱਲਦੇ ਘਰ ਨੂੰ। ਇਹ ਆ ਜੀ ਚੰਦਰ ਦੇਵਤਾ, ਦਿਨੇ ਵੀ ਜੇ ਹੈਗੇ ਆ। ਦੋਸਤੋ ਹੁਣ ਜਾ ਰਹੇ ਆ ਘਰ ਨੂੰ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਆ ਤੇ ਤੁਸੀਂ ਆਪਣਾ ਪਿਆਰ ਇੱਦਾਂ ਬਖਸ਼ਦੇ ਰਹੋ। ਜਿਹੜੇ ਵੀ ਮੇਰੇ ਦੋਸਤਾਂ ਨੇ, ਵੀਰ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।